ਤੇ ਸਾਡੇ ਲਈ ਤਾਂ ਸਾਰੇ ਹੀ ਸਤਿਕਾਰਯੋਗ ਆ। ਹਾਂਜੀ, ਸਾਡਾ ਤਾਂ ਪੜ੍ਹਾਈ ਸਾਨੂੰ ਇਹ ਮਿਲੀ ਹੋਈ ਹੈ। ਹਾਂਜੀ, ਚਰਨ ਤੋਇ ਰਹਿਰਾਸ ਕਰ ਚਰਨ ਅੰਮ੍ਰਿਤ ਸਿੱਖਾਂ ਕੀ ਲਾਇਆ, ਗੁਰੂ ਭਾਈ ਗੁਰਦਾਸ ਸਾਹਿਬ ਦੇ ਬਚਨ ਆ। ਹਾਂਜੀ, ਇਹਦੇ ਕਰਕੇ ਦੇਖੋ ਬਾਬਾ ਮੋਹਨ ਜੀ ਕੋਲ ਸ੍ਰੀ ਚੰਦ ਆਏ ਆ। ਹਾਂਜੀ, ਤੇ ਕਿਸ ਤਰ੍ਹਾਂ ਨਿਮਰਤਾ, ਫਿਰ ਗੁਰੂ ਰਾਮਦਾਸ ਜੀ ਤੇ ਦਾੜਾ ਚਰਨ ਕਰਨ ਲੱਗ ਪਏ। ਕਹਿੰਦੇ ਗੱਦੀ ਦਾ ਹੱਕ ਮੇਰਾ ਸੀ। ਬਾਬਾ ਮੋਹਨ ਕਹਿੰਦੇ ਪੋਥੀਆਂ ਲੈਣ ਗਏ, ਕਹਿੰਦੇ ਤੇਰੀ ਆਹੀ ਨਿਮਰਤਾ ਸੀ, ਮੇਰੇ ਪਿਤਾ ਤੋਂ ਗੱਦੀ ਲੈ। ਤੇ ਗੁਰੂ ਨਾਨਕ ਦੀ ਪੜ੍ਹਾਈ ਸੱਚੇ ਪਾਤਸ਼ਾਹ ਦੇ ਕਰਕੇ।
ਜਿਹੜੀ ਸਿੱਖ ਦੀ ਅਰਦਾਸ ਆ ਸਵੇਰ ਵੇਲੇ ਵੀ ਤੇ ਸ਼ਾਮ ਵੇਲੇ ਦੀ ਵੀ, ਕਿ ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਜਿਹੜੀ ਸਾਡੀ ਤੜਫ ਹੈ ਨਨਕਾਣਾ ਸਾਹਿਬ ਦੇ ਪ੍ਰਤੀ, ਸਾਡੀ ਤੜਫ ਹੈ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਦੇ ਪ੍ਰਤੀ, ਗੁਰੂ ਨਾਨਕ ਸਾਹਿਬ ਨੇ ਬਹੁਤ ਮਿਹਰ ਕੀਤੀ। ਸਾਨੂੰ ਅਕਤੂਬਰ ਮਹੀਨੇ ਦੇ ਵਿੱਚ ਆਪ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਸੱਦਿਆ। ਉੱਥੇ ਜਾ ਕੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਮੁਬਾਰਕ ਅਸਥਾਨਾਂ ਦੇ ਦਰਸ਼ਨ ਕੀਤੇ, ਉੱਥੇ ਇੱਕ ਗੱਲ ਮੈਂ ਬਹੁਤ ਵੇਖੀ। ਨਨਕਾਣਾ ਸਾਹਿਬ ਦੇ ਵਿੱਚ ਸਾਢੇ ਤਿੰਨ ਸੌ ਘਰ ਹੈ ਸਿੱਖਾਂ ਦਾ, ਸਿਰਫ ਸਾਢੇ ਤਿੰਨ ਸੌ। ਤੇ ਉਹ ਜਿਤਨੇ ਵੀ ਸਿੱਖ ਨੇ ਉੱਥੇ, ਉਹਨਾਂ ਦੇ ਵਿੱਚ ਇੱਕ ਵੀ ਸਿੱਖ ਪਤਿਤ ਨਹੀਂ, ਇੱਕ ਵੀ ਸਿੱਖ ਮੋਨਾ ਨਹੀਂ, ਇੱਕ ਵੀ ਸਿੱਖ ਕੋਈ ਨਸ਼ਾ ਨਹੀਂ ਕਰਦਾ। ਤੇ ਮੈਂ ਉੱਥੋਂ ਦੇ ਭਾਈ ਸਾਹਿਬ ਹੈੱਡ ਗ੍ਰੰਥੀ ਭਾਈ ਦਇਆ ਸਿੰਘ ਹੋਣਾ ਨੂੰ ਪੁੱਛਿਆ, ਮੈਂ ਕਿਹਾ ਜੀ ਤੁਹਾਡੇ ਤੇ ਤੇ ਬੜੀ ਬਖਸ਼ਿਸ਼ ਹੈ, ਬੜੀ ਰਹਿਮਤ ਹੈ। ਉਹ ਕਹਿਣ ਲੱਗੇ ਦੇਖੋ, ਜਦੋਂ ਕਿਤੇ ਹੋਂਦ ਦੀ ਗੱਲ ਆਉਂਦੀ ਹੈ, ਕਿਉਂਕਿ ਸਿੱਖ ਉੱਥੇ ਬਹੁਤ ਮਾਈਨਰ ਮਾਈਨੋਰਟੀ ਨੇ, ਬਹੁਤ ਘੱਟ ਤੋਂ ਘੱਟ ਗਿਣਤੀ ਨੇ, ਤੇ ਸਾਨੂੰ ਇੱਥੇ ਪਤਾ ਹੈ ਕਿ ਆਪਣੀ ਜਿਹੜੀ ਹੋਂਦ ਹੈ ਵੱਖਰੀ, ਆਪਣੀ ਜਿਹੜੀ ਪਛਾਣ ਹੈ, ਇਹਨੂੰ ਅਸੀਂ ਕਾਇਮ ਰੱਖਣਾ ਹੈ। ਤੇ ਕਾਇਮ ਤਾਂ ਰੱਖ ਸਕਦੇ ਹਾਂ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜੇ ਰਵਾਂਗੇ। ਉੱਥੋਂ ਨਾ ਜਦੋਂ ਨਨਕਾਣਾ ਸਾਹਿਬ ਦੀ ਅਸੀਂ ਮਿੱਟੀ ਲੈ ਕੇ ਆਂਦੀ, ਤੇ ਸੱਚ ਜਾਣਿਓ ਮੈਂ ਉਦੋਂ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਇੱਕ ਅਰਦਾਸ ਵੀ ਕੀਤੀ, ਹੇ ਗੁਰੂ ਨਾਨਕ ਪਾਤਸ਼ਾਹ, ਇਹ ਪੰਜਾਬ ਭਾਵੇਂ ਉਧਰ ਵਾਲਾ ਲਹਿੰਦਾ ਹੋਵੇ ਤੇ ਇਧਰ ਵਾਲਾ ਭਾਵੇਂ ਚੜ੍ਹਦਾ ਹੋਵੇ, ਇਹ ਦੋਨੋਂ ਹੀ ਪੰਜਾਬ ਤੇਰੇ ਨੇ, ਇਹ ਪੰਜ ਦਰਿਆਵਾਂ ਦੀ ਮੁਬਾਰਕ ਧਰਤੀ ਤੇਰੀ ਹੈ। ਇਸ ਧਰਤੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਤੇਰੀਆਂ ਬੜੀਆਂ ਰਹਿਮਤਾਂ ਨੇ, ਤੇ ਜਿੱਥੇ ਰਹਿਮਤਾਂ ਦਾ ਮੀਂਹ ਤੂੰ ਨਨਕਾਣਾ ਸਾਹਿਬ ਬਣਾਇਆ ਹੋਇਆ ਹੈ ਨਾ ਸਿੱਖੀ ਦਾ, ਕਿਰਪਾ ਕਰ, ਮਿਹਰ ਕਰ, ਸਾਡੇ ਪੰਜਾਬ ਦੇ ਵਿੱਚ ਵੀ ਜਿਹੜਾ ਪਤਿਤ ਪੁਣਾ ਹੈ, ਜਿਹੜਾ ਨਸ਼ਿਆਂ ਦਾ ਹੜ੍ਹ ਹੈ, ਹੇ ਗੁਰੂ ਨਾਨਕ ਪਾਤਸ਼ਾਹ ਪੰਥ ਨੂੰ ਬਲ ਬਖਸ਼, ਅਸੀਂ ਫੇਰ ਦੁਬਾਰਾ ਤੋਂ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਦੇ ਨਾਲ ਜੁੜ ਕੇ ਸਿਰਫ ਪੰਥ ਦੇ ਬੋਲ ਬਾਲਿਆਂ ਦੇ ਲਈ ਯਤਨ ਕਰੀਏ, ਪੰਥ ਦੀ ਚੜ੍ਹਦੀ ਕਲਾ ਦੇ ਲਈ ਯਤਨ ਕਰੀਏ। ਹੇ ਗੁਰੂ ਨਾਨਕ ਪਾਤਸ਼ਾਹ ਮਿਹਰ ਕਰ। ਉੱਥੇ ਅਸੀਂ ਯਾਤਰਾ ਕੀਤੀ ਤੇ ਮੇਰੇ ਮਨ ਵਿੱਚ ਆਇਆ ਕਿ ਓਨਾ ਚਿਰ ਤੱਕ ਯਾਤਰਾ ਅਧੂਰੀ ਹੈ ਜਿੰਨਾ ਚਿਰ ਤੱਕ ਨਨਕਾਣਾ ਸਾਹਿਬ ਤੋਂ sultanpur lodi ਨਾ ਆਇਆ ਜਾਵੇ। ਅੱਜ ਗੁਰੂ ਨਾਨਕ ਪਾਤਸ਼ਾਹ ਨੇ ਫੇਰ ਮਿਹਰ ਕੀਤੀ ਹੈ, ਇੱਥੇ ਸਾਨੂੰ ਸੱਦਿਆ, ਦਰਸ਼ਨ ਦਿਦਾਰੇ ਦਿੱਤੇ ਨੇ, ਸੱਚੇ ਪਾਤਸ਼ਾਹ ਨੇ ਬਾਣੀ ਦੇ ਮੁਖਵਾਕ ਬਖਸ਼ੇ ਨੇ। ਵੇਖੋ, ਗੁਰਬਾਣੀ ਦੇ ਵਿੱਚ ਸਪਸ਼ਟ ਦਰਜ ਹੈ, ਜਿਉ ਮੰਦਰ ਕਉ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ। ਅਸੀਂ ਹੇਠਾਂ ਬੈਠੇ ਹਾਂ, ਉੱਪਰ ਛੱਤ ਹੈ ਤੇ ਛੱਤ ਆ ਥੰਮਾਂ ਦੇ ਸਿਰ ਤੇ ਟਿਕੀ ਹੈ। ਗੁਰਮੁਖੋ, ਸਮਾਂ ਕਿੰਨਾ ਵੀ ਚੰਗਾ ਜਾਂ ਮਾੜਾ, ਭਾਵੇਂ ਭਿਆਨਕ ਭਾਵੇਂ ਆਫਤ ਵਾਲਾ ਹੋਵੇ, ਸਿੱਖ ਨੇ ਇੱਕ ਗੱਲ ਦਾ ਚੇਤਾ ਰੱਖਣਾ ਹੈ ਕਿ ਸਾਡੇ ਮਨ ਨੂੰ ਸਹਾਰਾ ਦੇਣ ਵਾਲਾ ਸਿਰਫ ਗੁਰੂ ਦਾ ਸ਼ਬਦ ਹੈ, ਗੁਰੂ ਦੀ ਬਾਣੀ ਹੈ। ਉਹ ਆਸਰਾ ਹਮੇਸ਼ਾ ਆਪਾਂ ਗੁਰਬਾਣੀ ਦਾ ਰੱਖਣਾ ਹੈ, ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲਣਾ। ਵੇਖੋ, ਮੈਂ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ ਕਿ ਸਾਡੀਆਂ ਜਿਹੜੀਆਂ ਅੱਜ ਮੁਸ਼ਕਲਾਂ ਨੇ ਨਾ, ਇਹਨਾਂ ਦਾ ਕਾਰਨ ਹੈ ਸਾਡਾ ਧਰਮ ਤੋਂ ਦੂਰੀ, ਗੁਰੂ ਨਾਨਕ ਪਾਤਸ਼ਾਹ ਤੋਂ ਦੂਰੀ। ਆਪਾਂ ਗੁਰੂ ਨਾਨਕ ਵੱਲ ਆ ਜਾਈਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲ ਆ ਜਾਈਏ ਤੇ ਸਾਡੀ ਕੋਈ ਮੁਸ਼ਕਲ ਨਹੀਂ ਹੈ। ਇੱਕ ਪ੍ਰਮਾਣ ਕਹਿ ਕੇ ਮੈਂ ਸਮਾਪਤੀ ਕਰੂੰਗਾ। ਸਾਹਿਬ ਕਹਿੰਦੇ ਵੀ ਜਿਹੜੀਆਂ ਖੱਖੜੀਆਂ ਹੁੰਦੀਆਂ ਨਾ ਅੱਕ ਨੂੰ ਲੱਗੀਆਂ, ਉਹ ਵੀ ਬੜੀਆਂ ਸੋਹਣੀਆਂ ਲੱਗਦੀਆਂ ਜਿੰਨਾ ਚਿਰ ਤੱਕ ਉਹ ਅੱਕ ਦੇ ਨਾਲ ਜੁੜੀਆਂ ਹੋਣ। ਪਰ ਜਿਹੜੇ ਮੱਝਾਂ ਚਾਰਦੇ ਨੇ ਬਾਗੀ, ਉਹ ਕਈ ਵਾਰੀ ਡੰਡਾ ਸੋਟਾ ਮਾਰ ਕੇ ਖੱਖੜੀ ਨੂੰ ਅੱਕ ਦੇ ਨਾਲੋਂ ਲਾਹ ਦਿੰਦੇ ਨੇ। ਉਹ ਜਿਵੇਂ ਹੀ ਅੱਕ ਦੇ ਨਾਲੋਂ ਟੁੱਟਦੀ ਹੈ ਖੱਖੜੀ, ਤੇ ਉਹ ਰੇਜ਼ੇ ਰੇਜ਼ੇ ਹੋ ਕੇ ਹਵਾ ਦੇ ਵਿੱਚ ਉੱਡ ਜਾਂਦੀ ਹੈ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਇਹ ਸਿਧਾਂਤ ਹੈ, ਖੱਖੜੀਆਂ ਸੁਹਾਵੀਆਂ ਲੱਕੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਢ। ਖੱਖੜੀਆਂ ਵੀ ਅੰਬੀਆਂ ਹੀ ਲੱਗਦੀਆਂ ਜੇ ਉਹ ਨਾਲ ਜੁੜੀਆਂ ਹੋਣ, ਪਰ ਜਦੋਂ ਟੁੱਟ ਜਾਣ ਤੇ ਉਹ ਰੇਜ਼ੇ ਰੇਜ਼ੇ ਹੋ ਕੇ ਹਵਾ 'ਚ ਉੱਡਦੀਆਂ। ਖੱਖੜੀਆਂ ਅਸੀਂ ਵੀ ਹਾਂ, ਤੇ ਜੇ ਟਾਹਣੀ ਦੇ ਨਾਲ ਜੁੜਾਂਗੇ, ਉਹ ਹੈ ਗੁਰੂ ਗ੍ਰੰਥ ਸਾਹਿਬ, ਉਹ ਹੈ ਦਸ਼ਮੇਸ਼ ਪਾਤਸ਼ਾਹ ਦੀ ਬਾਣੀ। ਜੇ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ ਤੇ ਫੇਰ ਅਸੀਂ ਸੋਹਣੇ ਆ, ਚੜ੍ਹਦੀ ਕਲਾ ਦੇ ਵਿੱਚ ਆ। ਤੇ ਜੇ ਬਾਣੀ ਵੇਖੋ, ਸਾਡੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਕਾਰਨ ਗੁਰਬਾਣੀ ਤੋਂ ਟੁੱਟਣਾ ਹੈ, ਗੁਰਬਾਣੀ ਦੇ ਲੜ ਜੋੜਾਂਗੇ, ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਵਿੱਚ ਆਵਾਂਗੇ, ਗੁਰੂ ਗ੍ਰੰਥ ਦੇ ਲੜ ਲੱਗਾਂਗੇ ਤੇ ਗੁਰੂ ਪੰਥ ਦਾ ਹਿੱਸਾ ਬਣਾਂਗੇ। ਮਾਲਕ ਦੀਆਂ ਰਹਿਮਤਾਂ, ਮਾਲਕ ਦੀਆਂ ਬਖਸ਼ਿਸ਼ਾਂ ਹੋਣਗੀਆਂ। ਸਿੱਖੀ ਨਨਕਾਣਾ ਸਾਹਿਬ ਤੋਂ ਸ਼ੁਰੂ ਹੁੰਦੀ ਹੈ ਤੇ ਸਿੱਖੀ ਦਾ ਇਹ ਸੰਪੂਰਨ ਫਲ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਆ। ਉੱਥੋਂ ਗੱਲ ਚੱਲਦੀ ਹੈ ਤੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੇ ਉੱਤੇ ਪਹੁੰਚਦੀ ਹੈ। ਅੰਮ੍ਰਿਤਧਾਰੀ ਹੋਣਾ ਹੈ, ਖੰਡੇ ਬਾਟੇ ਦੀ ਪੌਲ ਲੈਣੀ ਹੈ, ਨਿਤ ਨੇਮ ਆਪਾਂ ਕਰਨਾ ਹੈ, ਵੱਧ ਤੋਂ ਵੱਧ ਬਾਣੀ ਦਾ ਪਾਠ ਕਰਨਾ ਹੈ, ਗੁਰਬਾਣੀ ਦੇ ਲੜ ਲੱਗੇ ਰਵਾਂਗੇ ਤਾਂ ਪਰਵਾਹ ਨਹੀਂ ਕਿਸੇ ਤੇਰੀ ਬਾਤ ਸੱਚੇ ਨਾਮੋ। ਜੇ ਮਾਲਕ ਦੇ ਲੜ ਲੱਗੇ ਆ ਤੇ ਸਾਨੂੰ ਦੁਨਿਆਵੀ ਆਫਤਾਂ ਦਾ ਕੋਈ ਵੀ ਡਰ ਨਹੀਂ ਹੈਗਾ। ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਅਸੀਂ ਸਾਰੇ ਗੁਰਬਾਣੀ ਦੇ ਲੜ ਲੱਗੀਏ। ਕੋਟਾਨ ਕੋਟ ਧੰਨਵਾਦ ਹੈ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਨਾਚੀਜ਼ਾਂ ਨੂੰ ਨਿਵਾਜਿਆ। ਕੋਟਾਨ ਕੋਟ ਧੰਨਵਾਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਖੁੱਲੇ ਦਰਸ਼ਨ ਦਿਦਾਰੇ ਬਾਣੀ ਰੂਪ ਦੇ ਵਿੱਚ ਸਾਨੂੰ ਸਭਨਾਂ ਨੂੰ ਦਿੱਤੇ ਨੇ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।